ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੜੇ ਦਿਨਾਂ ਬਾਅਦ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਅੱਜ ਬਾਲ ਦਿਵਸ ਦੇ ਮੌਕੇ ਤੇ ਤੁਹਾਡੇ ਨਾਲ ਇੱਕ ਸ਼ਬਦ ਸਾਂਝਾ ਕਰਾਂਗੇ। ਆਸ ਕਰਦੇ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਕੇ ਤਾਂ ਬਹੁਤ ਹੋਏ, ਸਾਕਾ ਵੱਖਰਾ ਏ ਸਰਹੰਦ ਦਾ। ਸਾਕੇ ਤਾਂ ਬਹੁਤ ਹੋਏ, ਸਾਕਾ ਵੱਖਰਾ ਏ ਸਰਹੰਦ ਦਾ। ਕਦੇ ਗੌਰ ਨਾਲ ਪੜ੍ਹਿਓ ਲੈ ਇਤਿਹਾਸ ਉਹ ਪਾਪਣ ਕੰਧ ਦਾ। ਕਦੇ ਗੌਰ ਨਾਲ ਪੜ੍ਹਿਓ ਲੈ ਇਤਿਹਾਸ ਉਹ ਪਾਪਣ ਕੰਧ ਦਾ। ਕੁਦਰਤ ਵੀ ਕੰਬ ਗਈ ਸੀ, ਕੰਬ ਗਈ ਸੀ, ਦੇਖ ਕੇ ਜ਼ੁਲਮ ਗਿਆ ਨਾ ਜਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਬੈਰੀਓ ਤਰਸ ਕਿਉਂ ਨਾ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਬੈਰੀਓ ਤਰਸ ਕਿਉਂ ਨਾ ਕਰਿਆ। ਦੰਗ ਦੇਖ ਕੇ ਰਹਿ ਗਈਆਂ ਖੂਹਾਂ ਤੋਂ ਪਾਣੀ ਭਰਦੀਆਂ ਭੈਣਾਂ। ਦੰਗ ਦੇਖ ਕੇ ਰਹਿ ਗਈਆਂ ਖੂਹਾਂ ਤੋਂ ਪਾਣੀ ਭਰਦੀਆਂ ਭੈਣਾਂ। ਇਹਨਾਂ ਲਾਲ ਮਾਸੂਮਾਂ ਤੋਂ ਹਾਕਮਾਂ ਬਦਲਾ ਕਾਹਦਾ ਲੈਣਾ? ਇਹਨਾਂ ਲਾਲ ਮਾਸੂਮਾਂ ਤੋਂ ਹਾਕਮਾਂ ਬਦਲਾ ਕਾਹਦਾ ਲੈਣਾ? ਜਾਪਣ ਕੋਈ ਰੱਬ ਰੂਹਾਂ, ਰੱਬ ਰੂਹਾਂ, ਦੇਖ ਕੇ ਤਪਦਾ ਕਾਲਜਾ ਠਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਬੈਰੀਓ ਤਰਸ ਕਿਉਂ ਨਾ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਬੈਰੀਓ ਤਰਸ ਕਿਉਂ ਨਾ ਕਰਿਆ। ਸੱਦ ਕੋਲ ਵਜੀਤੇ ਨੇ ਤਿੰਨ ਦਿਨ ਲਾਈ ਕਚਹਿਰੀ ਤਿੱਖੀ। ਸੱਦ ਕੋਲ ਵਜੀਤੇ ਨੇ ਤਿੰਨ ਦਿਨ ਲਾਈ ਕਚਹਿਰੀ ਤਿੱਖੀ। ਜੇ ਦੇਵਾਂ ਲਾਲਚ ਮੈਂ ਸ਼ਾਇਦ ਇਹ ਛੱਡ ਦੇਵਣਗੇ ਸਿੱਖੀ। ਜੇ ਦੇਵਾਂ ਲਾਲਚ ਮੈਂ ਸ਼ਾਇਦ ਇਹ ਛੱਡ ਦੇਵਣਗੇ ਸਿੱਖੀ। ਤੱਕ ਜਜ਼ਬਾ ਯੋਧਿਆਂ ਦਾ, ਯੋਧਿਆਂ ਦਾ, ਸੂਬਾ ਬਿਨਾਂ ਜੰਗ ਤੋਂ ਹਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਬੈਰੀਓ ਤਰਸ ਕਿਉਂ ਨਾ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਬੈਰੀਓ ਤਰਸ ਕਿਉਂ ਨਾ ਕਰਿਆ।
ਤੁਹਾਡਾ ਮਾਸ ਨੋਚ ਬੱਚਿਓ, ਇਲਾਂ ਨੇ ਲੈ ਜਾਣਾ ਅਸਮਾਨਾਂ। ਤੁਹਾਡਾ ਮਾਸ ਨੋਚ ਬੱਚਿਓ, ਇਲਾਂ ਨੇ ਲੈ ਜਾਣਾ ਅਸਮਾਨਾਂ। ਐਨੇ ਉੱਚੀ ਝੁੱਲਣਾ ਏ ਜ਼ਾਲਮੋ, ਸਿੱਖੀ ਦਿਆ ਨਿਸ਼ਾਨਾ। ਐਨੇ ਉੱਚੀ ਝੁੱਲਣਾ ਏ ਜ਼ਾਲਮੋ, ਸਿੱਖੀ ਦਿਆ ਨਿਸ਼ਾਨਾ। ਗੰਗੂ ਕਰਦਾ ਪੇਤੀ ਹੀ, ਪੇਤੀ ਹੀ, ਗਗੜੀਆ ਲੰਕਾ ਢਾਉਣ ਨੂੰ ਫਿਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਾ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਾ ਕਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।